ਅਗਰ ਤੁਸੀਂ ਰੇਲਵੇ ਦੇ ਵਿੱਚ ਲਗਾਤਾਰ ਸਫ਼ਰ ਕਰਦੇ ਹੋ ਤੇ ਇਹ ਖਬਰ ਹੈ ਤੁਹਾਡੇ ਲਈ। ਇਹ ਇੱਕ ਚੰਗੀ ਖਬਰ ਹੈ। ਜੋ ਲੋਕ ਰੇਲਵੇ ਦਾ ਲਗਾਤਾਰ ਯੂਜ਼ ਕਰਦੇ ਨੇ, ਲਗਾਤਾਰ ਉਸ ਵਿੱਚ ਸਫ਼ਰ ਦਾ ਆਨੰਦ ਮਾਣਦੇ ਨੇ, ਇਹ ਖਬਰ ਉਹਨਾਂ ਦੇ ਲਈ ਹੈ। ਮਹਾਰਾਸ਼ਟਰ ਦੇ ਵਿੱਚ ਇੱਕ ਨਵਾਂ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ, ਟ੍ਰੇਨ ਦੇ ਵਿੱਚ A T M ਦੀ ਸੁਵਿਧਾ ਦਿੱਤੀ ਗਈ ਹੈ। ਔਰ ਜਦੋਂ ਵੀ ਤੁਹਾਨੂੰ ਲੱਗੇ ਵੀ ਤੁਹਾਡੀ ਜੇਬ ਦੇ ਵਿੱਚ ਪੈਸੇ ਘੱਟ ਨੇ ਜਾਂ ਤੁਹਾਨੂੰ ਪੈਸੇ ਦੀ ਜ਼ਰੂਰਤ ਹੈ, ਤੁਸੀਂ ਕਿਤੇ ਸਫ਼ਰ ਕਰ ਰਹੇ ਹੋ, ਪੈਸੇ ਤੁਹਾਡੀ ਅਮੂਮਨ ਜੇਬ ਦੇ ਵਿੱਚ ਘੱਟ ਨੇ, ਤਾਂ ਤੁਸੀਂ A T M ਦੀ ਵਰਤੋਂ ਕਰਕੇ ਟ੍ਰੇਨ ਦੇ ਵਿੱਚ ਹੀ ਪੈਸੇ ਕਢਾ ਸਕਦੇ ਹੋ ਔਰ ਆਪਣੀ ਜੇਬ ਪੈਸਿਆਂ ਨਾਲ ਭਰ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਕਿ ਇਹ ਮਹਾਰਾਸ਼ਟਰ ਦੇ ਵਿੱਚ ਜੋ ਮਾਮਲਾ ਸਾਹਮਣੇ ਆਇਆ, ਇਹ ਇਹ ਇੱਕ ਤਰ੍ਹਾਂ ਦਾ ਪਹਿਲਾ ਪ੍ਰਯੋਗ ਹੈ ਮਹਾਰਾਸ਼ਟਰ ਦੀ ਮਨਮਾੜ ਦੇ ਵਿੱਚ ਪੰਚਵਟੀ ਐਕਸਪ੍ਰੈਸ ਦੇ ਵਿੱਚ ਕੀਤਾ ਗਿਆ। ਇਸ ਪਹਿਲ ਨੂੰ A T M on wheels ਦਾ ਨਾਂ ਦਿੱਤਾ ਗਿਆ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਇਸ A T M the video internet ਤੇ ਸਾਂਝੀ ਕੀਤੀ ਹੈ ਔਰ ਇਹ ਕਿਹਾ ਗਿਆ ਕਿ ਇਹ ਪਹਿਲਾ ਰੇਲਵੇ ਬੋਰਡ ਦੇ ਉਹ ਨਿਰਦੇਸ਼ ਦਾ ਹਿੱਸਾ ਹੈ ਜਿਸ ਵਿੱਚ ਕਿਹਾ ਗਿਆ ਸੀ ਕਿ ਕਿਰਾਏ ਤੋਂ ਇਲਾਵਾ ਕਮਾਈ ਵਧਾਉਣ ਲਈ ਨਵੀਂ ਸੋਚ ਦੇ ਤਰੀਕੇ ਅਪਣਾਏ ਜਾਣਗੇ। ਸੋ ਇੱਕ ਚੰਗਾ ਉਪਰਾਲਾ ਸਰਕਾਰ ਵੱਲੋਂ ਕਿ ਟ੍ਰੇਨ ਦੇ ਵਿੱਚ A T M ਦੀ ਸੁਵਿਧਾ ਦਿੱਤੀ ਗਈ ਹੈ, ਜਿਸ ਨਾਲ ਯਾਤਰੀਆਂ ਨੂੰ ਔਰ ਟ੍ਰੇਨ ਦੀ ਵਰਤੋਂ ਕਰਨ ਵਾਲਿਆਂ ਨੂੰ ਬਹੁਤ ਫਾਇਦਾ ਹੋਏਗਾ।